ਸੁਸਾਇਟੀ ਦੇ ਪਾਰਕ ਦੇ ਵਿੱਚ ਬੈਠੇ ਹਾਂ। ਇੱਥੇ ਸਾਡੀਆਂ ਮਾਤਾਵਾਂ, ਬਜ਼ੁਰਗ ਮਾਤਾਵਾਂ ਸ- ਅ, ਆਪਸ ਦੇ ਵਿੱਚ ਅ, ਇਕੱਠੀਆਂ ਹੋ ਕੇ ਗੱਲਾਂ ਬਾਤਾਂ ਕਰਦੀਆਂ ਨੇ। ਅੱਛਾ, ਫਿਰ ਤੁਸੀਂ ਇੱਥੇ ਇੱਥੇ ਇਕੱਠੀਆਂ ਹੋ ਕੇ ਫਿਰ ਸਾਰੀਆਂ ਵੀ ਸਾਰੇ ਦਿਨ ਦੀਆਂ ਮਤਲਬ ਚੁਗਲੀਆਂ ਕਰਦੀਆਂ?
ਚੁਗਲੀਆਂ ਕਰਦੀ।
ਬੇਬੇ ਦੀ ਲਵ ਮੈਰਿਜ ਹੋਈ?
ਨਹੀਂ ਨਹੀਂ।
ਫੋਲੋ ਅਸੀਂ ਕਿਸੇ ਨੂੰ ਨਹੀਂ ਸੀ ਕਰਦੇ, ਫੋਲੋ ਕਰਨ ਦੀ ਕੀ ਜ਼ਰੂਰਤ ਹੈ?
ਹਾਂ, ਫੋਲੋ ਆਂਟੀ ਨੂੰ ਮਧੂਬਾਲਾ ਕਰੇ ਹੈ। ਅੱਜ ਕੱਲ ਕੌਣ ਖਰਾਬ ਕਰਦਾ? ਸੱਸਾਂ ਕਦੇ ਖਰਾਬ ਹੁੰਦੀਆਂ ਕਿ ਨੂੰਹਾਂ?
ਕਿਤੇ ਸੱਸ ਖਰਾਬ ਹੁੰਦੀ ਹੈ, ਕਿਤੇ ਨੂੰਹ ਖਰਾਬ ਹੁੰਦੀ ਹੈ।
ਅੱਛਾ, ਫਿਰ ਤੁਸੀਂ ਹਨੀਮੂਨ ਤੇ ਕਿੱਥੇ ਗਏ?
ਕੁੱਲੂ।
ਉਹ ਕੁੱਲੂ ਵੇ ਕੁੱਲੂ। ਅ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਹੋ ਗਏ ਪੰਤਾਲੀ ਸਾਲ।
ਅੱਛਾ, ਪੰਤਾਲੀ ਸਾਲ ਪਹਿਲਾਂ ਵੀ ਕੁੱਲੂ ਘੁੰਮਣ ਗਈ ਸੀ। ਤੁਸੀਂ ਤਾਂ ਪੂਰੇ ਰੋਮਾਂਟਿਕ ਹੋ ਬੇਬੇ।
ਉਹ ਮੇਰੇ ਹਸਬੰਡ ਤੇ ਕਾਲਜ ਹੀ ਆ ਗਏ ਸੀ ਮੇਰੇ, ਮੈਂ ਐਮਏ ਕਰਦੀ ਸੀ, ਉਹ ਸਿੱਧੇ ਕਾਲਜ ਆ ਗਏ ਸੀ ਮੇਰੇ ਨਾਲ ਗੱਲਬਾਤ ਕਰਨ।
ਇਹ ਤਾਂ ਪੂਰੀਆਂ ਮਾਡਰਨ ਬੀਬੀਆਂ ਨੇ, ਆਪਣੇ ਬੀਬੀਆਂ ਵਾਲਾ ਕੰਮ ਨਹੀਂ ਹੈਗਾ ਇਹ ਤਾਂ। ਬਸ ਕੋਈ ਕਾਲਜ ਆ ਗਿਆ, ਕੋਈ ਕੁੱਲੂ ਰੋਮਾਂਸ ਕਰਨ ਜਾ ਰਿਹਾ। ਲੈ, ਇਹ ਆਪਣੇ ਵਾਲੀਆਂ ਬੀਬੀਆਂ ਵਾਲਾ ਕੰਮ ਨਹੀਂ ਹੈਗਾ। ਮੈਂ ਤਾਂ ਐਵੇਂ ਕਹੀ ਜਾਂਦਾ ਬੀਬੀ ਕੋ ਤੁਸੀਂ ਵੀ ਕਰਿਆ ਕਰੋ, ਤੁਸੀਂ ਨਹੀਂ ਕਰ ਸਕਦੀਆਂ ਇਹੋ ਜਿਹਾ ਕੁਛ। ਤੇ ਤੁਹਾਡੀ ਜਦੋਂ ਸਰਦਾਰ ਸਾਹਿਬ ਨਾਲ ਵਿਆਹ ਹੋਇਆ ਸੀ, ਉਦੋਂ ਤੁਹਾਨੂੰ ਦਿਖਾਇਆ ਸੀ?
ਹਾਂਜੀ।
ਅੱਛਾ, ਪੁੱਛਿਆ ਸੀਗਾ ਬ- ਮਤਲਬ ਵੀ ਕਰਾਉਣਾ ਵਿਆਹ ਕਿ ਨਹੀਂ?
ਹਾਂਜੀ। ਨਹੀਂ, ਉਹ ਆਏ ਸੀ ਦੇਖਣ ਮੈਨੂੰ ਪਹਿਲਾਂ।
ਅੱਛਾ, ਤੁਸੀਂ ਪਸੰਦ ਆ ਗਏ ਸੀ ਉਹਨੂੰ?
ਹਾਂਜੀ।
ਉਦੋਂ ਤਾਂ ਦਿਖਾਉਂਦੇ ਨਹੀਂ ਹੁੰਦੇ ਸੀ ਬੇਬੇ, ਝੂਠ ਬੋਲ ਰਹੇ ਹੁੰਦੇ ਸੀ।
ਨਹੀਂ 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 ਨਹੀਂ।
ਤੁਹਾਨੂੰ ਦਿਖਾਇਆ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੋਹਾਲੀ ਦੇ ਵਿੱਚ ਸੁਸਾਇਟੀ ਦੇ ਪਾਰਕ ਦੇ ਵਿੱਚ ਬੈਠੇ ਹਾਂ। ਇੱਥੇ ਸਾਡੀਆਂ ਮਾਤਾਵਾਂ, ਬਜ਼ੁਰਗ ਮਾਤਾਵਾਂ ਸ- ਅ, ਆਪਸ ਦੇ ਵਿੱਚ ਅ, ਇਕੱਠੀਆਂ ਹੋ ਕੇ ਗੱਲਾਂ ਬਾਤਾਂ ਕਰਦੀਆਂ ਨੇ। ਇਹਨਾਂ ਨਾਲ ਅ, ਗੱਲਬਾਤ ਕਰਦੇ ਹਾਂ ਕਿ ਇਹ ਇਹਨਾਂ ਦੀ ਲਾਈਫ ਕਿਸ ਤਰ੍ਹਾਂ ਦੀ ਹੈ, ਮਤਲਬ ਇੱਥੇ ਰਹਿ ਕੇ ਜਾਂ ਪਿੰਡਾਂ ਦੀਆਂ ਅ, ਬੀਬੀਆਂ ਨਾਲੋਂ ਕਿ- ਕਿਵੇਂ ਡਿਫਰੈਂਟ ਹੈ, ਮੋਹਾਲੀ ਦਾ ਕੀ ਮਾਹੌਲ ਹੈ, ਹਨਾ। ਅ, ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਸ਼ਹਿਰ 'ਚ ਰਹਿੰਦੇ?
ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋਏ ਨੇ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੱਤ ਸਾਲ ਹੋ ਗਏ।
ਅੱਛਾ ਜੀ, ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਸੱਤ ਫੇਸ।
ਨਹੀਂ ਨਹੀਂ, ਮਤਲਬ ਅ, ਮੋਹਾਲੀ ਤੋਂ ਬਾਹਰ ਕਿੱਥੇ?
ਲੁਧਿਆਣੇ।
ਲੁਧਿਆਣੇ। ਮੋਹਾਲੀ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਸੱਤ ਸਾਲ ਇੱਥੇ ਆਏ ਨੂੰ ਸੱਤ ਪੰਦਰਾਂ ਸਾਲ ਹੋ ਗਏ।
ਮੋਹਾਲੀ ਆਏ ਨੂੰ? ਠੀਕ ਹੈ, ਕਿਵੇਂ ਲੱਗਿਆ ਜੀ ਇਹ ਸ਼ਹਿਰ?
ਬਹੁਤ ਵਧੀਆ, ਬਹੁਤ ਅੱਛਾ ਲੱਗਿਆ, ਜਿੱਥੇ ਜ਼ਿੰਦਗੀ ਕੱਢਣੀ।
ਅੱਛਾ, ਫਿਰ ਤੁਸੀਂ ਇੱਥੇ ਇੱਥੇ ਇਕੱਠੀਆਂ ਹੋ ਕੇ ਫਿਰ ਸਾਰੀਆਂ ਵੀ ਸਾਰੇ ਦਿਨ ਦੀਆਂ ਮਤਲਬ ਜਿਹੜਾ ਸਕੈਨ ਕੀਤਾ ਹੁੰਦਾ ਉਹ ਕਰ ਚੁਗਲੀਆਂ ਕਰਦੀਆਂ?
ਚੁਗਲੀਆਂ ਕਰਦੀ।
ਨਹੀਂ ਨਹੀਂ ਨਹੀਂ।
ਨਾ।
ਨਹੀਂ ਨਹੀਂ, ਉਹ ਚੁਗਲੀਆਂ ਚੁਗਲੀਆਂ ਚੁ- ਚੁਗਲੀਆਂ ਗਲਤੀਆਂ ਥੋੜਾ ਹੁੰਦੀਆਂ, ਚੁਗਲੀਆਂ ਗ- ਗਲਤੀ ਥੋੜਾ ਹੁੰਦੀਆਂ ਹਮੇਸ਼ਾ।
ਦਿਲ ਦਾ ਬੋਝ ਹਲਕਾ ਕਰਨਾ। ਬਸ ਦਿਲ ਦਾ ਬੋਝ ਹਲਕਾ ਕਰਨੇ ਆ।
ਲੋਕ ਇਹਨੂੰ ਚੁਗਲੀਆਂ ਕਹਿ ਦਿੰਦੇ ਆ।
ਚੁਗਲੀਆਂ ਹੀ ਕਹਿ ਲੋ ਚਾਹੇ।
ਟਾਈਮ ਪਾਸ ਕਰਦੇ ਆ।
ਹਾਂਜੀ।
ਟਾਈਮ ਪਾਸ ਕਰਦੇ ਆ ਇੱਥੇ ਆ ਕੇ।
ਅੱਛਾ।
ਅੰਦਰ ਬੈਠੇ ਬੈਠੇ ਵੀ ਤੰਗ ਆ ਜਾਂਦੇ ਆ।
ਹਾਂ, ਤੇ ਨਹੀਂ ਅਹ, ਤੁਹਾਡੀਆਂ ਮਤਲਬ ਐਂ ਤਾਂ ਨਹੀਂ ਕਿਤੇ ਨੂੰਹਾਂ ਭਜਾ ਦਿੰਦੀਆਂ ਵੀ ਚਲੋ ਬਾਹਰ ਜਾ ਕੇ ਬੈਠੋ?
ਬਹੁਤ ਚੰਗੀਆਂ ਨੇ ਸਾਡੀਆਂ ਨੂੰਹਾਂ, ਬਹੁਤ ਅੱਛੀਆਂ ਨੇ, ਬੇਟੀਆਂ ਤੋਂ ਵੀ ਅੱਛੀਆਂ ਨੇ।
ਅੱਛਾ, ਬਹੁਤ ਚੰਗੀ ਗੱਲ ਆ, ਬੜੀ ਚ- ਚੰਗੀ ਗੱਲ ਸੁਣੀ ਹੈ ਤੁਹਾਡੀ।
ਬੇਟੀਆਂ ਤੋਂ ਵੀ ਅੱਛੀਆਂ ਨੇ ਸਾਡੀ ਬਹੂਆਂ ਤੇ।
ਉਹ ਤਾਂ ਕਹਿੰਦੀਆਂ ਬਾਹਰ ਸਭ ਬੈਠੋ।
ਅੱਛਾ, ਤੁਹਾਨੂੰ ਤੁਹਾਨੂੰ ਲੱਗਦਾ ਵੀ ਅਹ, ਜਿਹੜਾ ਨੂੰਹ ਸੱਸ ਦਾ ਕਲੇਸ਼ ਹੈ ਇਹ ਨਹੀਂ ਹੋਣਾ ਚਾਹੀਦਾ, ਪਰ ਜਿਹੜਾ ਮੁੰਡਾ ਹੁੰਦਾ ਵਿਚਾਲੇ ਫਸ ਜਾਂਦਾ ਵਿਚਾਰਾ?
ਤੇ ਬਹੁਤ ਸੈਂਡਵਿਚ ਬਣ ਜਾਂਦਾ ਵਿਚਾਰਾ ਤੇ।
ਹੂੰ ਹੂੰ
ਹਮ, ਨਹੀਂ, ਬਿਲਕੁਲ ਨਹੀਂ ਹੋਣਾ ਚਾਹੀਦਾ। ਬਾਕੀ ਸਾਡੇ ਘਰ 'ਚ ਨਹੀਂ ਹੈਗਾ ਤੇ ਸਾਨੂੰ ਆਈਡੀਆ ਵੀ ਨਹੀਂ।
ਹੋਣਾ ਚਾਹੀਦਾ। ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ ਜੀ।
ਅੱਜ ਕੱਲ ਕੌਣ ਖਰਾਬ ਕਰਦਾ? ਸ- ਸੱਸਾਂ ਜ਼ਿਆਦਾ ਖਰਾਬ ਹੁੰਦੀਆਂ ਕਿ ਨੂੰਹਾਂ?
ਕਿਤੇ ਸੱਸ ਖਰਾਬ ਹੁੰਦੀ ਹੈ, ਕਿਤੇ ਨੂੰਹ ਖਰਾਬ ਹੁੰਦੀ ਹੈ।
ਇਹ ਤਾਂ ਪਤਾ ਨਹੀਂ।
ਦੋਨੇ ਤਾਲੀ ਤਾਂ ਦੋਨਾਂ ਹੱਥਾਂ ਨਾਲ ਵੱਜਦੀ ਹੈ, ਇੱਕ ਨਾਲ ਥੋੜਾ ਵੱਜਦੀ ਹੈ।
ਹੂੰ। ਤੇ ਪਰ ਮੁੰਡਾ ਵਿਚਾਰਾ ਫਸ ਜਾਂਦਾ ਹੈ।
ਮੇਰੇ ਤਾਂ ਕੁੜੀਆਂ ਹੀ ਹੈ ਜੀ, ਮੈਨੂੰ ਤਾਂ ਮੈਨੂੰ ਇਸ ਗੱਲ ਦਾ ਉਹ ਨਹੀਂ ਹੈਗਾ ਕਿਉਂਕਿ ਮੇਰੇ
ਹੂੰ, ਹਾਂਜੀ, ਇੱਧਰ ਆਇਓ।
ਮੈਂ ਤਾਂ ਐਡਜਸਟਮੈਂਟ ਆ, ਜਿਵੇਂ ਮਰਜ਼ੀ ਕਰ ਲਓ।
ਹੂੰ।
ਕੋਈ ਕਰ ਲੈਂਦਾ, ਕਿਸੇ ਦੀ ਨਹੀਂ ਹੁੰਦੀ।
ਹੂੰ। ਤੇ ਵੈਸੇ ਉਹ ਮਤਲਬ ਅਹ, ਹੋ- ਹੋ- ਤੁਹਾਡੇ ਸਾਰਿਆਂ ਦੇ ਜਿਹੜੇ ਪਤੀ ਨੇ ਉਹ ਅਲੱਗ ਕਿਤੇ ਮਹਿਫਲ ਲਾ ਕੇ ਬੈਠਦੇ ਨੇ, ਹੈਂ?
ਹਾਂਜੀ, ਜਿਨ੍ਹਾਂ ਦੇ ਹੈਗੇ ਉਹ ਨਾ ਅਲੱਗ ਬੈਠਦੇ ਨੇ, ਉਹ ਇਸੇ ਬਿਲਡਿੰਗ 'ਚ ਦੂਸਰੇ ਕੋਰਨਰ ਤੇ ਬੈਠਦੇ ਨੇ।
ਅੱਛਾ, ਉਹ ਤੁਹਾਡੀਆਂ ਚੁਗਲੀਆਂ ਕਰਦੇ ਹੋਣੇ, ਤੁਸੀਂ ਉਹਨਾਂ ਦੀਆਂ?
ਨਹੀਂ ਨਹੀਂ, ਉਹ ਸਾਡੀਆਂ ਨਹੀਂ ਕਰਦੇ।
ਅਸੀਂ ਕਰਦੇ ਹੀ।
ਉਹ ਬੁਲਾਉਂਦੇ
ਮੈਂ ਚੁਗਲੀ ਕਰਕੇ ਹੁਣ ਜੀ, ਹੁਣ ਤਾਂ ਪਰਮਾਤਮਾ ਕੋਲ ਜਾਣ ਦਾ ਟਾਈਮ ਹੈ, ਉਹਦਾ ਹੀ ਨਾਂ ਲਈਦਾ ਬਸ।
ਨਹੀਂ, ਇੱਥੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਤਾਂ ਲੋਕ ਤਾਂ ਕੁੜੀਆਂ ਤਾਂ ਮਤਲਬ ਪੂਰਾ ਅਹ, ਨੱਚਣ ਟੱਪਣ ਅ, ਅ, ਮਤਲਬ ਵਧੀਆ ਐਸ਼ ਕਰਨ ਆਉਂਦੀਆਂ ਨੇ ਇੱਥੇ, ਅ, ਉਹ ਕਹਿੰਦੀਆਂ ਨੇ ਵੀ ਮੋਹਾਲੀ ਫੈਸੀਨੇਟਿੰਗ ਸ਼ਹਿਰ ਆ।
ਸਾਡੀ ਹੁਣ ਬੇਟਾ
ਤੁਸੀਂ ਨਹੀਂ ਇੱਥੇ ਘੁੰਮਣ ਫਿਰਨ ਲਈ ਆਏ?
ਨਾ ਜੀ ਨਾ, ਅਸੀਂ ਤਾਂ ਮਜਬੂਰੀ ਚ ਆਏ ਹੋਏ ਹਾਂ।
ਹੂੰ। ਹਾਂਜੀ।
ਦੇਖੋ, ਅਸੀਂ ਇੱਥੇ ਬਹਿ ਕੇ ਸੋਸ਼ਲਾਈਜ਼ ਕਰਦੇ ਹਾਂ, ਬਹੁਤ ਅੱਛਾ ਲੱਗਦਾ ਸਾਨੂੰ।
ਹੂੰ।
ਜਿਹੜਾ ਕੁਐਸਚਨ ਤੁਸੀਂ ਪੁੱਛਿਆ ਨਾ ਨੂੰਹ ਸੱਸ ਦਾ, ਹੁਣ ਜਿਨ੍ਹਾਂ ਦੀਆਂ ਬੇਟੀਆਂ ਨਹੀਂ ਆ, ਸਾਡੀਆਂ ਤੇ ਨੂੰਹਾਂ ਹੀ ਸਾਡੀਆਂ ਬੇਟੀਆਂ ਨੇ।
ਹੂੰ। ਹੂੰ।
ਐਂਡ we always try ਕਿ ਸਾਡੇ ਘਰ 'ਚ ਹਾਰਮਨੀ ਬਣੀ ਰਹੇ, ਸ਼ਾਂਤੀ ਬਣੀ ਰਹੇ ਔਰ ਸਭ ਠੀਕ ਹੈ। ਔਰ ਤੁਹਾਡੀ ਇਹ ਗੱਲ ਕਿ ਉਹ ਵਿਚਾਰਾ ਬੇਟਾ ਕੀ ਕਰੇ, ਵਾਈਫ ਦੀ ਸੁਣੇ ਕਿ ਮਦਰ ਦੀ ਸੁਣੇ?
ਹੂੰ ਹੂੰ।
ਸੋ it's very important ਕਿ ਅਸੀਂ ਆਪਸ ਵਿੱਚ ਮਿਲ ਜੁਲ ਕੇ ਰਹੀਏ।
ਜੀ,
ਹਾਂਜੀ।
ਹਾਂਜੀ, ਸਭ ਕੁਝ ਠੀਕ ਚੱਲ ਰਿਹਾ।
ਤੁਸੀਂ ਕੀ ਕਹਿਣਾ? ਅੱਛਾ, ਅਹ, ਤੁਹਾਨੂੰ ਲੱਗਦਾ ਵੀ ਅਹ, ਜੇ ਨੂੰਹ ਕੁਛ ਬੋਲਦੀ ਹੈ ਤਾਂ ਸੱਸ ਚੁੱਪ ਕਰ ਜਾਵੇ, ਸੱਸ ਬੋਲਦੀ ਹੈ ਤਾਂ ਉਸ ਟਾਈਮ ਤੇ ਨੂੰਹ ਚੁੱਪ ਕਰ ਜਾਵੇ? ਮੁੰਡੇ ਦਾ ਵਿਚਾਰਾ ਜਿਹੜਾ ਕੰਮ ਕਾਰ ਥੱਕ ਕੇ ਆਉਂਦਾ ਘਰੋਂ, ਉਹਦਾ ਕੀ ਕਸੂਰ ਹੁੰਦਾ?
ਨਹੀਂ, ਉਹਦਾ ਕੋਈ ਕਸੂਰ ਨਹੀਂ ਹੁੰਦਾ। ਦੋਨਾਂ ਨੂੰ ਆਪਣੇ ਆਪ ਐਡਜਸਟ ਕਰਨਾ ਪੈਂਦਾ ਹੈ।
ਹੂੰ ਹੂੰ।
ਨੂੰਹ ਵੀ ਕਰ ਲੇ, ਸੱਸ ਵੀ ਕਰ ਲੇ ਤੇ ਕਲੇਸ਼ ਨਹੀਂ ਹੁੰਦਾ।
ਜਿਹੜੀਆਂ ਵਰਕਿੰਗ ਨੂੰਹਾਂ ਹੁੰਦੀਆਂ ਨੇ, ਕੰਮ ਕ- ਆਉਂਦੀਆਂ ਨੇ, ਉਹ ਕਹਿੰਦੀਆਂ ਵੀ ਸਾਡੇ ਅਹ, ਜਿਹੜਾ ਅਸੀਂ ਕੰਮ ਕਰਕੇ ਆਉਂਦੇ ਉਹ ਕੰਮ ਨੂੰ ਕੰਮ ਹੀ ਨਹੀਂ ਗਿਣਿਆ ਜਾਂਦਾ, ਬਸ ਘਰ ਦੇ ਕੰਮ ਨੂੰ ਕੰਮ ਗਿਣਿਆ ਜਾਂਦਾ।
ਇਹ ਤਾਂ ਗੱਲ ਹੈ ਹੀ ਹੈ।
ਹੂੰ।
ਅੱਜ ਕੱਲ ਕੋਈ ਬਹੂ ਕਾ ਘਰ ਆ ਕੇ ਕੰਮ ਨਹੀਂ ਕਰਦੀ, ਮੇਡ ਕਰਦੀਆਂ ਨੇ ਸਭ।
ਤੇ ਕਰਨਾ ਚਾ- ਹੁਣ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਨਹੀਂ ਵੀ ਕਰਨਾ ਚਾਹੀਦਾ ਉਹਨੂੰ, ਕਿਉਂਕਿ ਉਹ ਇੰਨਾ ਕੰਮ ਕਰਕੇ ਆਈ ਹੁੰਦੀ ਹੈ?
ਉਹਨਾਂ ਉਹ ਥੱਕ ਕੇ ਆਉਂਦੇ ਨੇ, ਉਹਨਾਂ ਦੀ ਮਰਜ਼ੀ ਹੈ ਕਰਨਾ ਕਰਨ, ਨਹੀਂ ਕਰਨਾ ਨਾ ਕਰਨ।
ਨਹੀਂ, ਹੁਣ ਮੁੰਡਿਆਂ ਨੂੰ ਥੋੜਾ ਕੋਈ ਕਹਿੰਦਾ ਆ ਕੇ ਵੀ ਘਰ ਦਾ ਕੰਮ ਕਰ, ਨੂੰਹਾਂ ਨੂੰ ਵੀ ਉਹ ਕਹਿੰਦੇ ਆ।
ਹੂੰ ਹੂੰ, ਬਿਲਕੁਲ ਬਿਲਕੁਲ।
ਇਸ ਕਰਕੇ ਉਹ ਵੀ ਫਿਰ ਬਰਾਬਰ ਹੈ ਦੋਨੇ।
ਹੂੰ। ਬਾਕੀ ਉਹ ਉਹੀ ਮਾਤਾ ਜਿਹੜੀ ਅਹ, ਔਰਤ ਹੁੰਦੀ ਹੈ, ਉਹ ਆਪਣੀ ਬੇਟੀ ਨਾਲ ਜਦੋਂ ਗੱਲ ਕਰਦੀ ਹੈ ਉਦੋਂ ਤਾਂ ਉਹਨੂੰ ਕਹਿੰਦੀ ਹੈ ਵੀ ਤੂੰ ਆਪਦੀ ਮਾਂ ਨੂੰ ਐਂ ਕਰ, ਐਂ ਕਰ, ਤੇ ਜਦੋਂ ਆਪਦੀ ਨੂੰਹ ਦੀ ਗੱਲ ਆਉਂਦੀ ਹੈ ਉਹ ਤਾਂ ਬਦਲ ਜਾਂਦੀ ਹੈ, ਹੈਂ?
ਬਿਲਕੁਲ ਸਹੀ ਹੈ ਗੱਲ ਤੁਹਾਡੀ, ਬਿਲਕੁਲ ਰਾਈਟ ਹੈ ਤੇ।
ਮੈਂ ਕੋਈ ਗੁੱਸਾ ਤਾਂ ਨਹੀਂ ਆ ਰਿਹਾ ਕਿਸੇ ਨੂੰ? ਮੈਂ ਕਿਤੇ
ਸਾਡਾ ਇੱਥੇ ਜ਼ਿਆਦਾ ਟੌਪਿਕ ਜਿਹੜਾ ਹੁੰਦਾ ਹੈ, ਆਪਣੀ ਕਿਚਨ ਡਿਸਕਸ ਔਰ ਹੈਲਥ ਡਿਸਕਸ।
ਹੂੰ। ਹੂੰ।
ਅਸੀਂ ਇੱਥੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ ਆਪਸ ਵਿੱਚ ਬੈਠ ਕੇ।
ਜੀ ਜੀ।
ਸਾਡਾ ਉਹ ਹੈ ਅਸੀਂ ਪਰਸਨਲ ਲੈਵਲ ਤੇ ਆਪਾਂ ਬਿਲਕੁਲ ਨਹੀਂ ਜਾਂਦੇ ਕਿਸੇ ਦੇ ਘਰ ਤੇ ਨੂੰਹ ਸੱਸ ਦਾ ਕੀ ਟੌਪਿਕ ਹੈ।
ਹਾਂ, ਇਹ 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 ਖਾਸੀਅਤ। ਜੀ ਜੀ।
ਇਹ ਕਿਸੇ ਦੇ ਆਪਸ ਵਿੱਚ ਇੱਕ ਅਲੱਗ ਦਿਲ ਮਿਲਦਾ ਹੈ ਤਾਂ ਉਹ ਆਪਣਾ ਸੈਪਰੇਟ ਕਰਦਾ ਹੈ।
ਬਹੁਤ ਚ-
ਅਸੀਂ ਗਰੁੱਪ ਵਿੱਚ ਇਹੋ ਜਿਹੀ ਕੋਈ ਡਿਸਕਸ।
ਬਹੁਤ ਚੰਗੀ ਗੱਲ ਹੈ ਜੀ। ਬ- ਵੈਸੇ ਇੱਕ ਗੱਲ ਸ਼ਹਿਰਾਂ ਦੀਆਂ ਬੀਬੀਆਂ ਤੋਂ ਇਹ ਗੱਲ ਸਿੱਖਣ ਵਾਲੀ ਜ਼ਰੂਰ ਹੁੰਦੀ ਹੈ ਵੀ ਇਹ ਨਾ ਸਿਹਤ ਦਾ ਬੜਾ ਖਿਆਲ ਰੱਖਦੀਆਂ ਨੇ ਤੇ ਸਵੇਰ ਜਲਦੀ ਉੱਠ ਕੇ ਮਤਲਬ ਅ, ਤੋ- ਤੋਰਾ ਫੇਰਾ ਵੀ ਕਰਦੀਆਂ ਨੇ, ਇਸ ਵੇਲੇ ਵੀ ਤੋਰਾ ਫੇਰਾ ਕਰ ਲੈਂਦੀਆਂ ਨੇ। ਚਲੋ ਇਹਨਾਂ ਕੋਲ ਫੈਸਿਲਿਟੀਆਂ ਵੀ ਹੁੰਦੀਆਂ ਨੇ। ਸੋ ਆਪਣੀਆਂ ਬੀਬੀਆਂ ਨੇ ਜਿਹੜੀਆਂ ਕਦੇ ਬੇਪੁੱਤ ਮੇਰੇ ਨੂੰ ਲਾਲ ਪੱਤੇ ਵਾਲੀ ਗੋਲੀ ਲਿਆ ਦੇ, ਕਦੇ ਉਹ ਲਿਆ ਦੇ, ਪਿੰਡਾਂ ਵਾਲੀਆਂ ਬੀਬੀਆਂ ਨੂੰ ਵੀ ਚਾਹੀਦਾ ਹੈ ਕਿ ਤੁਸੀਂ ਵੀ ਆਪਸ 'ਚ ਬੈਠਿਆ ਕਰੋ, ਸਹੇਲੀਆਂ ਬਣਿਆ ਕਰੋ। ਐਵੇਂ ਫਿਕਰ ਫੁਕਰ ਕਰਨ ਦੀ ਕੋਈ ਲੋੜ ਨਹੀਂ ਹੁੰਦੀ, ਕੰਮ ਚੱਲਦੇ ਰਹਿੰਦੇ ਆ ਤੇ ਤੋ- ਤੋਰਾ ਫੇਰਾ ਕਰਿਆ ਕਰੋ, ਠੀਕ। ਤੇ ਸਰ- ਸਰਦਾਰ ਸਾਹਿਬ ਹੈਗੇ ਨੇ ਜੀ?
ਬਿਲਕੁਲ ਹੈਗੇ ਨੇ।
ਅੱਛਾ ਜੀ, ਉਹਨਾਂ ਨਾਲ ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਮੇਰੇ ਸੰਤਾਲੀ ਸਾਲ।
ਸੰਤਾਲੀ ਸਾਲ ਹੋ ਗਏ। ਅੱਛਾ, ਜਦੋਂ ਅਹ, ਤੁਹਾਨੂੰ ਮਤਲਬ ਪਹਿਲੀ ਵਾਰ ਵਿਆਹ ਹੋਇਆ ਸੀ, ਦਿਖਾਇਆ ਸੀ ਕਿ ਸਿੱਧਾ ਬਸ ਉਹ- ਉਹ-
ਨਹੀਂ ਦਿਖਾਇਆ।
ਦਿਖਾਇਆ ਸੀ? ਪਸੰਦ ਆਇਆ ਕਿ ਮਤਲਬ ਨਹੀਂ, ਮਰਜ਼ੀ ਪੁੱਛੀ ਸੀ?
ਬਿਲਕੁਲ।
ਹੂੰ?
ਬਿਲਕੁਲ।
ਪੁੱਛਿਆ ਸੀ ਤੁਹਾਨੂੰ, ਤੁਸੀਂ ਪਸੰਦ ਆ ਗਿਆ ਫਿਰ?
ਉਹੀ।
ਆ, ਉਦੋਂ ਬਾਅਦ ਪੰਜ ਸਾਲਾਂ ਬਾਅਦ ਆਇਆ ਤਾਂ ਨੀ ਲੱਗਿਆ ਵੀ ਗਲਤੀ ਕਰ ਲਈ?
ਨਹੀਂ, ਐਸੀ ਗਲਤੀ ਤਾਂ ਹੋ ਹੀ ਨਹੀਂ ਸਕਦੀ ਕਿਉਂਕਿ ਇਹ ਉੱਪਰੋਂ ਲਿਖੇ ਲੇਖ।
ਠੀਕ ਹੈ। ਹਾਂਜੀ ਬੇਬੇ, ਸਰਦਾਰ ਸਾਹਿਬ ਹੈਗੇ ਆ ਜੀ?
ਨਹੀਂ ਜੀ।
ਅੱਛਾ ਜੀ, ਤੇ ਤੁਹਾਡੀ ਜਦੋਂ ਸਰਦਾਰ ਸਾਹਿਬ ਨਾਲ ਵਿਆਹ ਹੋਇਆ ਸੀ, ਉਦੋਂ ਤੁਹਾਨੂੰ ਦਿਖਾਇਆ ਸੀ?
ਹਾਂਜੀ।
ਅੱਛਾ, ਪੁੱਛਿਆ ਸੀਗਾ ਬ- ਮਤਲਬ ਵੀ ਕਰਾਉਣਾ ਵਿਆਹ ਕਿ ਨਹੀਂ?
ਹਾਂਜੀ। ਨਹੀਂ, ਉਹ ਆਏ ਸੀ ਦੇਖਣ ਮੈਨੂੰ ਪਹਿਲਾਂ।
ਅੱਛਾ, ਤੁਸੀਂ ਪਸੰਦ ਆ ਗਏ ਸੀ ਉਹਨਾਂ ਨੂੰ?
ਹਾਂਜੀ।
ਉਦੋਂ ਤਾਂ ਦਿਖਾਉਂਦੇ ਨਹੀਂ ਹੁੰਦੇ ਸੀ ਬੇਬੇ, ਝੂਠ ਬੋਲ ਰਹੇ ਹੁੰਦੇ ਸੀ।
ਨਹੀਂ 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 ਦਿਖਾ।
ਤੁਹਾਨੂੰ ਦਿਖਾਇਆ ਸੀ ਜੀ?
ਹਾਂ, ਦਿਖਾਇਆ ਸੀ।
ਅੱਛਾ, ਮਤਲਬ ਤੁਹਾਡੇ ਵਧੀਆ ਮਾ- ਮਾ- ਮਾਪੇ ਮਾਡਰਨ ਸੀ ਤੇ ਫਿਰ ਤੁਹਾਨੂੰ ਪਸੰਦ ਆਏ ਸੀ ਉਹ?
ਹਾਂ, ਬਿਲਕੁਲ, ਉਹਨਾਂ ਨੂੰ ਮੈਂ ਪਸੰਦ ਆਈ, ਉਹ ਮੈਨੂੰ ਪਸੰਦ ਆਈ।
ਅੱਛਾ, ਫਿਰ ਤੁਸੀਂ ਹਨੀਮੂਨ ਤੇ ਕਿੱਥੇ ਗਏ?
ਕੁੱਲੂ।
ਉਹ ਕੁੱਲੂ ਵੇ ਕੁੱਲੂ। ਅ, ਕਿੰਨਾ ਟਾਈਮ ਹੋ ਗਿਆ ਵਿਆਹ ਹੋਇਆ?
ਹੋ ਗਏ ਪੰਤਾਲੀ ਸਾਲ।
ਅੱਛਾ, ਪੰਤਾਲੀ ਸਾਲ ਪਹਿਲਾਂ ਵੀ ਕੁੱਲੂ ਘੁੰਮਣ ਗਈ ਸੀ। ਲੈ, ਤੁਸੀਂ ਤਾਂ ਪੂਰੇ ਰੋਮਾਂਟਿਕ ਹੋ ਬੇਬੇ।
ਕੁੱਲੂ ਹੀ ਰਹਿ ਰਹੇ ਸੀ, ਉਸ ਤੋਂ ਬਾਅਦ ਕੁੱਲੂ ਹੀ ਅਸੀਂ ਆਪਣੀ ਸਰਵਿਸ ਕਰ ਲਈ।
ਅੱਛਾ ਅੱਛਾ।
ਹਾਂ, ਪਸੰਦ ਆਇਆ ਨਾ ਸਾਨੂੰ ਉੱਥੇ, ਅਸੀਂ ਉੱਥੇ ਹੀ ਰਹਿਣ ਲੱਗ ਗਏ।
ਹੂੰ। ਅੱਛਾ, ਮਤਲਬ ਪੂਰਾ ਰੋਮਾਂਟਿਕ ਕਪਲ ਰਹੇ। ਤੁਹਾਡਾ ਕੀ ਕਹਾਣੀ ਸੀ? ਤੁਹਾਨੂੰ ਦਿਖਾਇਆ ਸੀਗਾ ਕਿ ਬਸ ਸਿੱਧਾ ਲਿਆ ਕੇ ਆਏ, ਉਦੋਂ ਹੀ ਪਤਾ ਲੱਗਿਆ ਜਦੋਂ ਅਗਲੇ ਦਿਨ?
ਮੇਰੇ husband, he has passed away now, ਪਰ ਉਹ ਮੇਰੇ ਹਸਬੈਂਡ ਤਾਂ ਕਾਲਜ ਹੀ ਆ ਗਏ ਸੀ ਮੇਰੇ, ਮੈਂ ਐਮਏ ਕਰਦੀ ਸੀ, ਉਹ ਸਿੱਧੇ ਕਾਲਜ ਆ ਗਏ ਸੀ ਮੇਰੇ ਨਾਲ ਗੱਲਬਾਤ ਕਰਨ।
ਜੀ ਜੀ। ਇਹ ਤਾਂ ਪੂਰੀਆਂ ਮਾਡਰਨ ਬੀਬੀਆਂ ਨੇ, ਆਪਣੇ ਬੀਬੀਆਂ ਵਾਲਾ ਕੰਮ ਨਹੀਂ ਹੈਗਾ ਇਹ ਤਾਂ। ਬਸ ਕੋਈ ਕਾਲਜ ਆ ਗਿਆ, ਕੋਈ ਕੁੱਲੂ ਰੋਮਾਂਸ ਕਰਨ ਜਾ ਰਿਹਾ। ਲੈ, ਇਹ ਆਪਣੇ ਵਾਲੀਆਂ ਬੀਬੀਆਂ ਵਾਲਾ ਕੰਮ ਨਹੀਂ ਹੈਗਾ। ਮੈਂ ਤਾਂ ਐਵੇਂ ਕਹੀ ਜਾਂਦਾ ਬੀਬੀ ਕੋ ਤੁਸੀਂ ਵੀ ਕਰਿਆ ਕਰੋ, ਤੁਸੀਂ ਨਹੀਂ ਕਰ ਸਕਦੀਆਂ ਇਹੋ ਜਿਹਾ ਕੁਛ। ਅੱਛਾ ਬੀਬੀ, ਅੱਛਾ ਫਿਰ ਕਾਲਜ ਆ ਗਏ ਤੁਸੀਂ, ਫਿਰ ਪੂਰਾ ਉਦੋਂ ਫਿਰ ਪੂਰਾ ਮਟਕ ਮਟਕ ਕੇ ਤੁਰੇ ਹੋਵੋਗੇ ਵੀ ਨਹੀਂ ਨਹੀਂ ਮੈਂ ਨੀ- ਤੂੰ ਕੌਣ ਆ ਗਿਆ?
ਦੇਖੋ, ਮੇਰੀ ਫਰੈਂਡ ਮੇਰੇ ਨਾਲ ਸੀ ਤੇ ਪਹਿਲਾਂ ਤਾਂ ਮੈਨੂੰ ਵਾਕਈ ਗੁੱਸਾ ਚੜਿਆ, ਕਿਉਂਕਿ ਪਹਿਲਾਂ ਅਸੀਂ ਮੇਰੇ ਫਾਦਰ ਨੇ ਨਾ ਸੈਟਲ ਕੀਤਾ ਸੀ ਵੀ ਤੁਸੀਂ ਘਰ ਆਣਾ, ਤੇ ਉਹ ਆਏ ਨਹੀਂ।
ਹੂੰ। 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 ਹੂੰ।
ਮੈਨੂੰ ਬਹੁਤ ਗੁੱਸਾ ਸੀ। ਮੈਂ ਕਿਹਾ ਆਪਣੇ ਆਪ ਨੂੰ ਸੁਪੀਰੀਅਰ ਸਮਝਦੇ ਨੇ ਮੁੰਡੇ ਵਾਲੇ ਵੀ, ਕਿਉਂ ਨਹੀਂ ਆਏ?
ਅੱਛਾ। ਹਾਂ।
ਮੇਰੇ ਫਾਦਰ ਪਿੰਡੋਂ ਆਏ ਖਾਸ ਤੌਰ ਤੇ।
ਅੱਛਾ।
ਤੇ ਫਿਰ ਉਹ ਅਚਾਨਕ ਹੀ ਕਾਲਜ ਆ ਗਏ ਸਿੱਧਾ, ਤੇ ਫਿਰ ਮੈਨੂੰ ਬਹੁਤ ਗੁੱਸਾ ਆਇਆ, ਪਰ ਮੇਰੀ ਪਰ ਮੇਰੀ ਫਰੈਂਡ ਪਰ ਮੇਰੀ ਫਰੈਂਡ ਨੇ ਇੱਕ ਮੈਨੂੰ ਸ਼ਾਂਤ ਕੀਤਾ।
ਅੱਛਾ, ਫਿਰ? ਫਿਰ ਰਾਣੀ ਮੁਖਰਜੀ ਨੂੰ ਗੁੱਸਾ ਆ ਗਿਆ। ਹੂੰ। ਅੱਛਾ।
ਤੇ ਬਸ ਠੀਕ ਸੀ, ਮੈਨੂੰ ਪਤਾ ਸੀ।
ਨਹੀਂ, ਉਦੋਂ ਉਦੋਂ ਤੁਹਾਡੇ ਮਤਲਬ ਜਿਵੇਂ ਅੱਜ ਕੱਲ ਕੁੜੀਆਂ ਫੋਲੋ ਕਰਦੀਆਂ, ਉਦੋਂ ਤੁਸੀਂ ਕਿਹੜੀ ਐਕਟਰਨੀ ਨੂੰ ਫੋਲੋ ਕਰਦੇ ਸੀ, ਐਕਟਰੈਸ ਨੂੰ?
ਦੇਖੋ, ਸਾਡੇ ਵੇਲੇ ਤੇ ਬਹੁਤ ਅੱਛੀਆਂ ਅੱਛੀਆਂ ਐਕਟਰਸ ਸੀ ਜਿਹੜੀਆਂ ਸਨ, ਮਧੂਬਾਲਾ, ਮੀਨਾ ਕੁਮਾਰੀ।
ਕਿਹੜੀਆਂ ਸੀ?
ਸਾਨੂੰ ਫੋਲੋ ਅਸੀਂ ਕਿਸੇ ਨੂੰ ਨਹੀਂ ਸੀ ਕਰਦੇ, ਫੋਲੋ ਕਰਨ ਦੀ ਕੀ ਜ਼ਰੂਰਤ ਹੈ?
ਹਾਂ, ਫੋਲੋ ਆਂਟੀ ਨੂੰ ਮਧੂਬਾਲਾ ਕਰੇ ਹੈ। ਹਾਂਜੀ, ਤੁਹਾਡਾ ਕੀ ਕਹਾਣੀ ਸੀਗੀ? ਸਰਦਾਰ ਸਾਹਿਬ ਹੈਗੇ ਨੇ?
ਹਾਂਜੀ।
ਅੱਛਾ, ਚਲੋ, ਤੇ ਤੁਸੀਂ ਮਤਲਬ ਤੁਹਾਨੂੰ ਦਿਖਾਇਆ ਸੀ ਵਿਆਹ ਵਾਲੇ ਦਿਨ ਕਿ ਸਿੱਧਾ ਪਟਾਕਾ ਹੀ ਪਾਇਆ ਸੀ ਬਸ?
ਨਹੀਂ ਜੀ, ਉਹ ਘਰੇ ਦੇਖਣ ਆਏ ਸੀ।
ਅੱਛਾ, ਘਰੇ ਦੇਖਣ ਆਏ ਸੀ।
ਹਾਂ।
ਪਸੰਦ ਕੀਤਾ ਤੁਹਾਨੂੰ? ਤੁਹਾਨੂੰ ਪਸੰਦ ਆਏ ਸੀ?
ਹਾਂ, ਪਸੰਦ ਸੀ, ਤਾਂ ਹੀ ਤਾਂ ਰਿੰਗ ਸੈਰੇਮਨੀ ਹੋ ਗਈ ਉਦੋਂ ਹੀ।
ਅੱਛਾ ਜੀ।
ਹਾਂ।
ਤੇ ਕਿਸੇ ਕੋਈ ਆ- ਆਂਟੀ ਹੈ ਜਿਹਨਾਂ ਦੀ ਲਵ ਮੈਰਿਜ ਹੋਈ ਹੋਵੇ ਇੱਥੇ?
ਨਹੀਂ, ਲਵ ਮੈਰਿਜ ਲੁਕਾਉਂਦੇ ਹੁਣ। ਬੇਬੇ ਦੀ ਲਵ ਮੈਰਿਜ ਹੋਈ?
ਨਹੀਂ ਨਾ, ਨਹੀਂ।
ਦਿਖਾਇਆ ਸੀ ਤੁਹਾਨੂੰ ਬੇਬੇ?
ਦਿਖਾਇਆ ਥਾ, ਘਰ ਦੇਖਣ ਆਏ ਤੇ।
ਅੱਛਾ, ਤੁ- ਤੁ- ਤੁਸੀਂ ਵੀ ਦੇਖਿਆ ਸੀ?
ਅਸੀਂ ਵੀ ਦੇਖਿਆ ਥਾ।
ਅੱਛਾ, ਤੁਹਾਨੂੰ ਪੁ- ਪੁ- ਪੁੱਛਿਆ ਵੀ ਸੀ?
ਹਾਂਜੀ, ਪੂਰਾ ਹੋਇਆ ਸੀ।
ਐਵੇਂ ਕਹਿ ਦਿੰਦੇ ਆ ਵੀ ਇਸ ਕੁੜੀਆਂ ਨਾਲ ਐ ਹੁੰਦਾ ਰਿਹਾ, ਆਹ ਤਾਂ ਵਧੀਆ ਸੀ ਕੰਮ ਸਰ।